Mark carney, ਜੋ ਹੁਣ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਹਨ, ਨੇ ਆਪਣੀ ਨਵੀਂ ਕੈਬਨਿਟ ਦਾ ਐਲਾਨ ਕਰ ਦਿੱਤਾ ਹੈ। ਇਸ ਵਿੱਚ ਚਾਰ ਭਾਰਤੀ ਮੂਲ ਦੇ ਮੰਤਰੀ ਸ਼ਾਮਲ ਹਨ। ਸਭ ਤੋਂ ਵੱਧ ਚਰਚਾ ਵਿਦੇਸ਼ ਮਾਮਲਿਆਂ ਦੇ ਨਵੇਂ ਮੰਤਰੀ ਦੀ ਹੋ ਰਹੀ ਹੈ, ਕਿਉਂਕਿ ਭਾਰਤ ਅਤੇ ਕੈਨੇਡਾ ਦੇ ਸਬੰਧ ਕਾਫੀ ਸਮੇਂ ਤੋਂ ਚੰਗੇ ਨਹੀਂ ਰਹੇ। ਇਸ ਲਈ ਲੋਕਾਂ ਨੂੰ ਇਸ ਨਵੇਂ ਵਿਅਕਤੀ ਤੋਂ ਬਹੁਤ ਸਾਰੀਆਂ ਉਮੀਦਾਂ ਹਨ। ਨਾਲ ਹੀ ਇਮੀਗ੍ਰੇਸ਼ਨ ਮੰਤਰੀ ਵੀ ਬਦਲ ਦਿੱਤਾ ਗਿਆ ਹੈ। ਕੁਝ ਨਵੇਂ ਚਿਹਰੇ ਹਨ, ਕੁਝ ਪੁਰਾਣੇ ਹਨ ਅਤੇ ਕਈ ਨਵੀਆਂ ਨੀਤੀਆਂ ਵੀ ਸਾਹਮਣੇ ਆਈਆਂ ਹਨ, ਜਿਨ੍ਹਾਂ ਨੇ ਲੋਕਾਂ ਵਿੱਚ ਹੋਪ ਜਗਾਈ ਹੈ। ਸ਼ਾਇਦ ਸਾਨੂੰ ਕੈਨੇਡਾ ਦਾ ਸਦੀ ਦਾ ਸਭ ਤੋਂ ਵੱਡਾ ਕਮਬੈਕ ਵੀ ਦੇਖਣ ਨੂੰ ਮਿਲ ਜਾਵੇ। ਚਲੋ ਸ਼ੁਰੂਆਤ ਕਰਦੇ ਹਾਂ ਇਮੀਗ੍ਰੇਸ਼ਨ ਮੰਤਰੀ ਅਤੇ ਕੁਝ ਨਵੀਆਂ ਨੀਤੀਆਂ ਨਾਲ। ਮਾਰਕ ਮਿਲਰ ਦੇ ਜਾਣ ਤੋਂ ਬਾਅਦ ਰੇਚਲ ਨੂੰ ਕੁਝ ਸਮੇਂ ਲਈ ਇਮੀਗ੍ਰੇਸ਼ਨ ਮੰਤਰੀ ਬਣਾਇਆ ਗਿਆ ਸੀ, ਪਰ ਹੁਣ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਮੰਤਰੀ ਹੈ ਲੀਨਾ ਮਿਥਲੇ। ਇਹ ਪਹਿਲਾਂ ਕਦੇ ਵੀ ਸੰਘੀ ਕੈਬਨਿਟ ਦਾ ਹਿੱਸਾ ਨਹੀਂ ਰਹੇ। ਇਹ ਨੋਵਾ ਸਕੋਸ਼ੀਆ ਤੋਂ ਹਨ ਅਤੇ ਉੱਥੇ ਉਹਨਾਂ ਦਾ ਸਿਆਸੀ ਪਿਛੋਕੜ ਵੀ ਹੈ। 2013 ਤੋਂ ਲੈ ਕੇ 2021 ਉਹ ਨੋਵਾ ਸਕੋਸ਼ੀਆ ਦੇ ਇਮੀਗ੍ਰੇਸ਼ਨ ਮੰਤਰੀ ਰਹੇ। ਇਸ ਲਈ ਇੱਕ ਨਵਾਂ ਵਿਅਕਤੀ ਸੰਘੀ ਕੈਬਨਿਟ ਵਿੱਚ ਆਇਆ ਹੈ ਅਤੇ ਕੈਨੇਡੀਅਨ ਉਹਨਾਂ ਤੋਂ ਉਮੀਦ ਕਰ ਰਹੇ ਹਨ ਕਿ ਸ਼ਾਇਦ ਉਹ ਕੁਝ ਚੰਗੇ ਬਦਲਾਅ ਲੈ ਕੇ ਆਉਣ। ਜੇ ਅਸੀਂ ਸਮੁੱਚੀਆਂ ਨੀਤੀਆਂ ਦੀ ਗੱਲ ਕਰੀਏ ਤਾਂ Mark carney ਅਗਲੇ 2-3 ਸਾਲਾਂ ਵਿੱਚ ਕੁਝ ਮਹੱਤਵਪੂਰਨ ਕਦਮ ਚੁੱਕਣ ਜਾ ਰਹੇ ਹਨ। ਸਭ ਤੋਂ ਪਹਿਲਾਂ ਉਹ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਤੇ ਲਿਆਉਣਾ ਚਾਹੁੰਦੇ ਹਨ, ਯਾਨੀ ਥੋੜ੍ਹੀ ਜਿਹੀ ਰੋਕ ਲਗਾਉਣੀ ਹੈ। ਪਿਛਲੇ 1-1.5 ਸਾਲ ਤੋਂ ਉਹਨਾਂ ਨੇ ਇਸ ਤੇ ਹੈਂਡਬ੍ਰੇਕ ਖਿੱਚੀ ਹੋਈ ਹੈ। ਨਾਲ ਹੀ ਆਰਥਿਕ ਇਮੀਗ੍ਰੇਸ਼ਨ ਨੂੰ ਉਹ ਅੱਗੇ ਵੀ ਸਮਰਥਨ ਦੇਣਗੇ। ਇਸ ਦਾ ਮਤਲਬ ਹੈ ਕਿ ਇਮੀਗ੍ਰੇਸ਼ਨ ਪੂਰੀ ਤਰ੍ਹਾਂ ਬੰਦ ਨਹੀਂ ਹੋਵੇਗੀ। ਉਹ ਅਜੇ ਵੀ ਚਾਹੁੰਦੇ ਹਨ ਕਿ ਅਜਿਹੇ ਲੋਕ ਕੈਨੇਡਾ ਆਉਣ ਜੋ ਇੱਥੋਂ ਦੀ ਆਰਥਿਕਤਾ ਨੂੰ ਵਧਾਉਣ ਅਤੇ ਕੰਮ ਕਰਨ ਦੇ ਸਮਰੱਥ ਹੋਣ। ਤੀਜਾ, ਅੱਜ ਦੇ ਸਮੇਂ ਵਿੱਚ ਉਹਨਾਂ ਦਾ ਫੋਕਸ ਫਰੈਂਕੋਫੋਨ ਇਮੀਗ੍ਰੇਸ਼ਨ ਤੇ ਵੀ ਹੈ। ਉਹ ਫ੍ਰੈਂਚ ਬੋਲਣ ਵਾਲੀ ਆਬਾਦੀ ਨੂੰ ਤਰਜੀਹ ਦੇ ਰਹੇ ਹਨ ਅਤੇ ਉਹਨਾਂ ਦੇ ਡਰਾਅ ਵੀ ਵੱਧ ਨਿਕਲ ਰਹੇ ਹਨ, ਜੇ ਤੁਸੀਂ ਕੈਨੇਡਾ ਵਿੱਚ ਸਥਾਈ ਤੌਰ ਤੇ ਵਸਣਾ ਚਾਹੁੰਦੇ ਹੋ। ਅਤੇ ਆਖਰੀ, ਅਸਥਾਈ ਨਿਵਾਸੀਆਂ ਦੀ ਆਬਾਦੀ ਜੋ ਬਹੁਤ ਵੱਧ ਗਈ ਸੀ, ਨੂੰ ਵੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹੁਣ ਅਸੀਂ ਅੱਗੇ ਵਧਦੇ ਹਾਂ ਅਤੇ ਵਿਦੇਸ਼ ਮਾਮਲਿਆਂ ਦੀ ਮੰਤਰੀ ਦੀ ਗੱਲ ਕਰਦੇ ਹਾਂ। 14 ਮਈ ਨੂੰ ਅਨੀਤਾ ਆਨੰਦ ਨੂੰ ਕੈਨੇਡਾ ਦੀ ਵਿਦੇਸ਼ ਮਾਮਲਿਆਂ ਦੀ ਮੰਤਰੀ ਨਿਯੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਉਹ ਰਾਸ਼ਟਰੀ ਰੱਖਿਆ ਮੰਤਰੀ ਵੀ ਰਹਿ ਚੁੱਕੀਆਂ ਹਨ। 2013 ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਇੱਕ ਕੈਨੇਡੀਅਨ ਹਨ ਜਿਨ੍ਹਾਂ ਨੂੰ ਆਪਣੇ ਪੰਜਾਬੀ ਅਤੇ ਤਮਿਲ ਵਿਰਸੇ ਤੇ ਬਹੁਤ ਮਾਣ ਹੈ। ਕੈਨੇਡਾ ਵਿੱਚ ਜਨਮੇ ਅਤੇ ਵੱਡੇ ਹੋਏ ਹੋਣ ਦੇ ਬਾਵਜੂਦ ਉਹਨਾਂ ਨੇ ਭਾਰਤੀ ਮੁੱਲਾਂ ਨੂੰ ਨਹੀਂ ਭੁੱਲਿਆ। ਇਹ ਗੱਲ ਸਹੁੰ ਚੁੱਕਣ ਦੇ ਸਮੇਂ ਵੀ ਦਿਖਾਈ ਦਿੱਤੀ, ਜਦੋਂ ਉਹ ਭਗਵਦ ਗੀਤਾ ਲੈ ਕੇ ਆਈ ਅਤੇ ਉਸ ਤੇ ਹੱਥ ਰੱਖ ਕੇ ਸਹੁੰ ਚੁੱਕੀ। ਇਸ ਖਬਰ ਨੂੰ ਅੰਤਰਰਾਸ਼ਟਰੀ ਪੱਧਰ ਤੇ ਵੀ ਕਾਫੀ ਕਵਰੇਜ ਮਿਲੀ। ਲੋਕ ਉਮੀਦ ਕਰ ਰਹੇ ਹਨ ਕਿ ਉਹ ਭਾਰਤ ਅਤੇ ਕੈਨੇਡਾ ਦੇ ਖਰਾਬ ਸਬੰਧਾਂ ਨੂੰ ਸੁਧਾਰਨ ਵਿੱਚ ਅਹਿਮ ਭੂਮਿਕਾ ਨਿਭਾਉਣਗੀਆਂ। ਜੇ ਇਹ ਸਬੰਧ ਸੁਧਰਦੇ ਹਨ ਤਾਂ ਕੈਨੇਡਾ ਨੂੰ ਅਮਰੀਕਾ ਤੇ ਨਿਰਭਰਤਾ ਘਟਾਉਣ ਅਤੇ ਭਾਰਤ ਨਾਲ ਵਪਾਰ ਵਧਾਉਣ ਦਾ ਮੌਕਾ ਮਿਲ ਸਕਦਾ ਹੈ। ਅੱਗੇ ਹਾਊਸਿੰਗ ਮੰਤਰੀ ਦੀ ਗੱਲ ਕਰੀਏ, ਕੈਨੇਡਾ ਵਿੱਚ ਹਾਊਸਿੰਗ ਸੰਕਟ ਕਿਸੇ ਤੋਂ ਲੁਕਿਆ ਨਹੀਂ। 4 ਲੱਖ ਦੇ ਘਰ ਹੁਣ 10 ਲੱਖ ਤੋਂ ਵੱਧ ਦੇ ਹੋ ਗਏ ਹਨ। ਨਵੇਂ ਹਾਊਸਿੰਗ ਮੰਤਰੀ ਤੋਂ ਉਮੀਦ ਹੈ ਕਿ ਉਹ ਅਜਿਹੀਆਂ ਨੀਤੀਆਂ ਲਿਆਉਣਗੇ ਜਿਨ੍ਹਾਂ ਨਾਲ ਘਰ ਮੁੜ ਸਸਤੇ ਹੋ ਸਕਣ। ਇਹ ਮੰਤਰੀ ਪਹਿਲਾਂ ਵੈਨਕੂਵਰ ਦੇ ਮੇਅਰ ਰਹੇ ਹਨ। ਕੁਝ ਲੋਕਾਂ ਨੇ ਟਿੱਪਣੀ ਕੀਤੀ ਸੀ ਕਿ ਵੈਨਕੂਵਰ ਦੁਨੀਆ ਦੇ ਸਭ ਤੋਂ ਮਹਿੰਗੇ ਸ਼ਹਿਰਾਂ ਵਿੱਚੋਂ ਇੱਕ ਬਣ ਗਿਆ ਅਤੇ ਉੱਥੇ ਹਾਊਸਿੰਗ ਸੰਕਟ ਨੂੰ ਉਹਨਾਂ ਨੇ ਸੰਭਾਲਿਆ ਨਹੀਂ। ਪਰ ਉਹਨਾਂ ਨੇ ਕਿਹਾ ਕਿ ਵੈਨਕੂਵਰ ਵਿੱਚ ਉਹਨਾਂ ਕੋਲ ਅਜਿਹੇ ਵਿਸ਼ੇਸ਼ ਅਧਿਕਾਰ ਨਹੀਂ ਸਨ। ਹੁਣ ਨਵੇਂ ਅਧਿਕਾਰਾਂ ਨਾਲ ਉਹ ਹਾਊਸਿੰਗ ਸੰਕਟ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਨਵੇਂ ਪ੍ਰਧਾਨ ਮੰਤਰੀ ਅਤੇ ਕੈਬਨਿਟ ਵਿੱਚ ਨਵੇਂ ਮੈਂਬਰਾਂ ਨੇ ਲੋਕਾਂ ਵਿੱਚ ਉਮੀਦ ਜਗਾਈ ਹੈ। ਜੇ ਇਹ ਸਭ ਇਕੱਠੇ ਮਿਲ ਕੇ ਕੁਝ ਵੱਡਾ ਕਰ ਸਕੇ, ਤਾਂ ਸ਼ਾਇਦ ਸਾਨੂੰ ਕੈਨੇਡਾ ਦਾ ਸਭ ਤੋਂ ਵੱਡਾ ਕਮਬੈਕ ਦੇਖਣ ਨੂੰ ਮਿਲੇ। ਪਰ ਇਸ ਲਈ ਕੈਨੇਡੀਅਨਾਂ ਦੇ ਸਮਰਥਨ ਦੀ ਵੀ ਲੋੜ ਹੋਵੇਗੀ। ਵਪਾਰ ਨੂੰ ਵਧਾਉਣਾ, ਨਵੇਂ ਸਟਾਰਟਅਪ ਨੂੰ ਉਤਸ਼ਾਹਿਤ ਕਰਨਾ ਅਤੇ ਜ਼ਰੂਰੀ ਰਸਮੀਆਂ ਨੂੰ ਘਟਾਉਣਾ ਵੀ ਜ਼ਰੂਰੀ ਹੋਵੇਗਾ। ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਕੈਨੇਡਾ ਨਾਲ ਦਿਲਚਸਪੀ ਵੀ ਸਪਸ਼ਟ ਹੈ। ਹਾਲ ਹੀ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਕੁਝ ਵੱਡੀਆਂ ਅਪਡੇਟਸ ਲੈ ਕੇ ਆ ਰਹੇ ਹਨ, ਜਿਸ ਵਿੱਚ ਕੈਨੇਡਾ ਵੀ ਸ਼ਾਮਲ ਹੈ। ਸ਼ਾਇਦ ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਮੁਲਾਕਾਤ ਵਿੱਚ ਵਪਾਰ ਸੰਬੰਧੀ ਕੁਝ ਚੰਗੇ ਸਮਝੌਤੇ ਹੋਏ ਹੋਣ। ਤੁਸੀਂ ਇਹਨਾਂ ਸਭ ਚੀਜ਼ਾਂ ਬਾਰੇ ਕੀ ਸੋਚਦੇ ਹੋ?